ਮੁਖਮੰਤਰੀ ਭਗਵੰਤ ਸਿੰਘ ਮਾਨ ਨੂੰ ਭਾਜਪਾ ਦਾ ਮੋੜਵਾਂ ਜਵਾਬ, ਕਿਹਾ ਅੰਮ੍ਰਿਤਸਰ ਭਾਰਤ ਦਾ ਹਿੱਸਾ, ਕਿਉਂ ਨਹੀਂ ਅਮਰੀਕਾ ਤੋਂ ਫਲਾਈਟਾਂ ਉਤਰ ਸਕਦੀਆਂ ਪੰਜਾਬ 'ਚ। ਅਮਰੀਕਾ 'ਚ ਹੋਈ ਸਖਤੀ ਤੋਂ ਬਾਅਦ ਉੱਥੇ ਗਲਤ ਤਰੀਕੇ ਨਾਲ ਰਹਿ ਰਹੇ ਭਾਰਤੀਆਂ ਨੂੰ ਅਮਰੀਕਾ ਤੋਂ ਵਾਪਸ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਉੱਤੇ ਹੁਣ ਸਿਆਸਤ ਹੁੰਦੀ ਦਿਸ ਰਹੀ ਹੈ। ਜਿਸ ਦੇ ਚੱਲਦੇ ਬੀਤੇ ਦਿਨੀ ਸੂਬੇ ਦੇ ਮੁੱਖ ਮੰਤਰੀ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀ ਕਿ ਭਾਜਪਾ ਵੱਲੋਂ ਜਾਣਬੁੱਝ ਕੇ ਅਮਰੀਕਾ ਤੋਂ ਰੋਹਿੰਗੀਆ ਫਲਾਈਟਾਂ ਨੂੰ ਅੰਮ੍ਰਿਤਸਰ ਵਿੱਚ ਉਤਾਰਿਆ ਜਾ ਰਿਹਾ ਹੈ, ਜਿਸ ਤੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਤੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਮੁੱਖ ਮੰਤਰੀ ਨੂੰ ਮੋੜਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਮੁੱਖ ਮੰਤਰੀ ਦੱਸਣ ਕਿ ਕਿਆ ਭਾਰਤ ਅੰਮ੍ਰਿਤਸਰ ਦਾ ਹਿੱਸਾ ਨਹੀਂ ਹੈ? ਜੇਕਰ ਹਿੱਸਾ ਨਹੀਂ ਹੈ ਤਾਂ ਫਲਾਈਟਾਂ ਇੱਥੇ ਕਿਉਂ ਉਤਰ ਸਕਦੀਆਂ ਨੇ? ਉਹਨਾਂ ਸੂਬਾ ਸਰਕਾਰ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਦੇਸ਼ ਪ੍ਰਧਾਨ ਮੰਤਰੀ ਦੇ ਸਵਾਲ ਚੁੱਕਣ ਦੀ ਬਜਾਏ ਉਹਨਾਂ ਲੋਕਾਂ ਉੱਪਰ ਕਾਰਵਾਈ ਕਰਨ ਜਿਸ ਮਾਨਵ ਤਸਕਰੀ ਵਿੱਚ ਸ਼ਾਮਲ ਨੇ, ਜੋ ਗੈਰ ਕਾਨੂੰਨੀ ਤਰੀਕੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਭੇਜ ਰਹੇ ਨੇ। Aone punjabi tv ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਪਹਿਲੀ ਗੱਲ ਤੇ ਹੈ ਕਿ ਹਰ ਇੱਕ ਦੇਸ਼ ਦਾ ਆਪਣਾ ਆਪਣਾ ਕਾਨੂੰਨ ਹੈ। ਜਦੋਂ ਕੋਈ ਵੀ ਕਿਸੇ ਦੇਸ਼ 'ਚ ਅਵੈਧ ਰੂਪ 'ਚ ਜਾਂਦਾ ਹੈ ਤੇ ਉੱਥੋਂ ਦੇ ਦੇਸ਼ ਨੂੰ ਅਧਿਕਾਰ ਹੈ ਵਾਪਸ ਭੇਜਣ ਦਾ। ਹੁਣ ਹਿੰਦੁਸਤਾਨ ਦੇ ਅੰਦਰ ਮੰਨੋ ਅਸੀਂ ਰੋਹਿੰਗੀਆਂ ਦਾ ਰੌਲਾ ਪਾਉਂਦੇ ਆ, ਬੰਗਲਾਦੇਸ਼ੀਆਂ ਦਾ ਰੌਲਾ ਪਾਉਂਦੇ ਆ, ਤੇ ਇਹੀ ਮੰਗ ਉੱਠਦੀ ਹੈ ਨਾ ਹਰ ਵਾਰੀ ਕਿ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ। ਜਿੱਥੇ ਤੱਕ ਸਵਾਲ ਹੈ ਮਾਨ ਸਾਹਿਬ ਦਾ, ਮਾਨ ਸਾਹਿਬ, ਮੈਨੂੰ ਲੱਗਦਾ ਕਿ ਅਗ- ਅਹ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਕਿਆ? ਔਰ ਹਿੰਦੁਸਤਾਨ ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਕਿਸੇ ਵੀ ਅੰਤਰਰਾਸ਼ਟਰੀ ਜਹਾਜ਼ ਨੂੰ, ਜਿੱਥੇ ਅੰਤਰਰਾਸ਼ਟਰੀ ਸੁਵਿਧਾਵਾਂ ਹੋਣ, ਉੱਥੇ ਉਤਾਰਿਆ ਜਾ ਸਕਦਾ। ਇਹਨੂੰ ਰਾਜਨੀਤਿਕ ਰੰਗ ਦੇ ਕੇ ਇਹੀ ਕੁਝ ਕਰਕੇ ਦਿੱਲੀ ਖੁਆਈ ਇਹਨਾਂ ਨੇ। ਹੁਣ ਇਹ ਪ੍ਰਪੰਚ ਕਰਕੇ ਇਹਨਾਂ ਨੇ ਪੰਜਾਬ ਵੀ ਇਹਨਾਂ ਦੇ ਹੱਥੋਂ ਜਾਣ ਵਾਲਾ। ਕਾਰਨ ਹੈ ਕਿ ਹੁਣ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ। ਹਰ ਇੱਕ ਗੱਲ ਨੂੰ ਮੁੱਦਾ ਬਣਾਉਣਾ। ਹੁਣ ਅਮਰੀਕਾ ਦਾ ਦੇ ਅੰਦਰ ਕੋਈ ਇਲੀਗਲ ਤਰੀਕੇ ਨਾਲ ਜਾਂਦਾ ਤੇ ਉਹਨਾਂ ਦੀ ਜੋ ਉੱਥੋਂ ਦੀ ਕਾਨੂੰਨ ਹੈ, ਉਹਦੇ ਅਨੁਸਾਰ ਉਹਦਾ ਹੀ ਪਾਲਣ ਕਰਨਾ ਪੈਣਾ ਨਾ। ਉਹਦਾ ਪਾਲਣ ਕਰਦੇ ਹੋਏ ਉਹ ਵਾਪਸ ਆ ਰਹੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਅਸੀਂ ਉਹਨਾਂ ਨੂੰ ਸਵੀਕਾਰ ਕਰਦੇ ਹਾਂ ਜਿਹੜੇ ਬਾਹਰੋਂ ਆ ਰਹੇ ਨੇ, ਲੇਕਿਨ ਉਹ ਗਏ ਇਲੀਗਲ, ਜਿਹੜੇ ਗਏ ਨੇ ਉਹਨਾਂ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੀਗਲ ਤੌਰ ਤੇ ਗਏ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਪ੍ਰਧਾਨ ਜੀ, ਜਿਹੜੇ
ਇਹ ਵੀ ਮੁੱਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅਮਰੀਕਾ ਦੇ ਅੰਦਰ ਰਾਸ਼ਟਰਪਤੀ ਟਰੰਪ ਦੇ ਸਾਹਮਣੇ ਚੁੱਕਿਆ ਹੈ ਕਿ ਇਹ ਗੱਲ ਤਾਂ ਠੀਕ ਹੈ ਕਿ ਇਹ ਅਵੈਧ ਰੂਪ 'ਚ ਉੱਥੇ ਗਏ, ਪਰ ਜਿਨ੍ਹਾਂ ਲੋਕਾਂ ਨੇ ਇਹ ਮਾਨਵ ਤਸਕਰੀ ਕੀਤੀ ਹੈ, ਜਿਹੜਾ ਉਹ ਰੈਕਟ ਬਣਿਆ ਹੈ, ਜਿਹੜੇ ਉਹ ਗੈਂਗ ਬਣੇ ਹੋਏ ਨੇ, ਜਿੰਨੀ ਦੇਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਨੂੰ ਨਹੀਂ ਪਕੜਿਆ ਜਾਂਦਾ, ਉਦੋਂ ਤੱਕ ਇਸ ਸਮੱਸਿਆ ਦਾ ਸਮਾਧਾਨ ਨਹੀਂ ਹੋਣਾ। ਕਿਉਂਕਿ ਇਹ ਗੱਲ ਤੇ ਬੜੀ ਸਾਫ਼ ਹੈ ਕਿ ਕੋਈ ਵੀ ਦਿਲੋਂ ਨਹੀਂ ਜਾਂਦਾ, ਘਰ-ਬਾਰ ਵੇਚ ਕੇ, ਜ਼ਮੀਨ ਵੇਚ ਕੇ, ਕਈ ਤਰ੍ਹਾਂ ਦੇ ਸੁਪਨੇ ਇਹ ਠੱਗ ਲੋਕ ਜਿਹੜੇ ਨੇ, ਮਾਨਵ ਤਸਕਰੀ ਕਰਨ ਵਾਲੇ ਏਜੰਟ ਨੇ, ਉਹ ਦਿਖਾਉਂਦੇ ਨੇ, ਉਹ ਬੰਦਾ ਆਪਣਾ ਸਾਰਾ ਕੁਝ ਉਜਾੜ ਕੇ ਜਾਂਦਾ ਹੈ। ਲੇਕਿਨ ਇੱਕ ਗੱਲ ਇਹ ਵੀ ਸਮਝ ਆਉਣੀ ਚਾਹੀਦੀ ਹੈ ਕਿ ਇਲੀਗਲ ਜਾਣਾ ਗੈਰ ਕਾਨੂੰਨੀ ਹੈਗਾ ਹੀ ਹੈ, ਉਹਦੇ ਹੀ ਪਰਿਣਾਮ ਅੱਜ ਸਾਨੂੰ ਸਾਹਮਣੇ ਦੇਖਣੇ ਪੈ ਰਹੇ ਨੇ।
ਪ੍ਰਧਾਨ ਜੀ, ਕੀ ਕਾਰਨ ਹੈ ਕਿ ਜਿਹੜੇ ਮਾਪਿਓ ਚਾਲੀ ਤੋਂ ਪੰਜਾਹ ਪੰਜਾਹ ਸੱਤਰ ਸੱਤਰ ਲੱਖ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ, ਪੰਜਾਬ 'ਚ ਕਿਆ ਰੋਜ਼ਗਾਰ ਨਹੀਂ ਹੈਗਾ?
ਪੰਜਾਬ ਦੇ ਅੰਦਰ ਦੁਹਾਈ ਤੇ ਮਾਨ ਸਿੰਘ ਮਾਨ ਮਾਨ ਹੋਰੀ ਪਾਈ ਜਾਂਦੇ ਨੇ, ਹਰ ਐਡਵਰਟਾਈਜ਼ਮੈਂਟ ਤੇ ਜਿੰਨਾ ਖਰਚਾ ਕਰਦੇ ਨੇ, ਮੈਨੂੰ ਲੱਗਦਾ ਉਨਾ ਖਰਚਾ ਅਗਰ ਨੌਕਰੀਆਂ ਦੇਣ ਤੇ ਕਰ ਲਏ ਤੇ ਤਾਂ ਵੀ ਪੰਜਾਬ ਦਾ ਬੇੜਾ ਪਾਰ ਹੋ ਜੇ। ਹੁਣ ਇਹ ਤਿੰਨ ਸਾਲ ਚ ਰੌਲਾ ਕਿੰਨਾ ਪਾਉਂਦਾ, ਪੰਜਾਹ ਹਜ਼ਾਰ ਨੌਕਰੀ, ਬੇਰੁਜ਼ਗਾਰ ਕਿੰਨੇ ਨੇ, ਕਦੀ ਉਹਦਾ ਦਿੱਤਾ ਇਹਨਾਂ ਨੇ ਡਾਟਾ?
ਦੂਸਰਾ ਪਤਾ ਨਹੀਂ ਦੇਖਿਆ ਜਾਏ ਕਿ ਜਿੱਦਾਂ ਅ, ਭਾਜਪਾ ਦੀ ਪੰਜਾਬ 'ਚ ਆਣੀ ਚਾਹੀਦਾ ਜਿਹੜੇ ਟਰੈਵਲ ਏਜੰਟ ਆ ਉਹਨਾਂ ਨੂੰ ਸਿਰਫ ਰਿਕਵਰੀ ਨਹੀਂ।
ਦੇਖੋ, ਪੰਜਾਬ ਦੀ ਸਰਕਾਰ ਨੂੰ ਕੋਈ ਨਾ ਕੋਈ ਉਪਰਾਲਾ ਐਸਾ ਕਰਨਾ ਚਾਹੀਦਾ ਹੈ ਕਿ ਜਿਹੜੇ ਮਾਨਵ ਤਸਕਰੀ ਦੇ ਦੋਸ਼ੀ ਪਾਏ ਜਾਣ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੀ ਨਹੀਂ ਇਕੱਲੀ ਮਿਲੇ, ਜਿਨ੍ਹਾਂ ਲੋਕਾਂ ਨੂੰ ਠੱਗਿਆ ਉਹਨਾਂ ਨੇ, ਉਹਨਾਂ ਦਾ ਪੈਸਾ ਵੀ ਵਾਪਸ ਕਰਵਾਉਣਾ ਚਾਹੀਦਾ, ਚਾਹੇ ਉਹਨਾਂ ਦੀ ਉਹ ਪ੍ਰਾਪਰਟੀ ਸੀਜ਼ ਕਰਕੇ ਕਰਾਉਣ, ਚਾਹੇ ਜਿੱਦਾਂ ਮਰਜ਼ੀ ਕਰਾਉਣ। ਇਹ ਇਹੀ ਮਾਮਲਾ ਚਾਹੇ ਕੋਈ ਨਸ਼ੇ ਦਾ ਤਸਕਰ ਹੈ, ਚਾਹੇ ਕੋਈ ਠੱਗੀ ਮਾਰਨ ਵਾਲਾ ਹੈ, ਸਖਤ ਕਾਨੂੰਨ ਜਦ ਤੱਕ ਨਹੀਂ ਹੋਏਗਾ, ਨਾ ਹੀ ਡਰੱਗਸ ਮਾਫੀਆ ਨੂੰ ਡਰ ਹੋਏਗਾ, ਨਾ ਹੀ ਗੁੰਡਿਆਂ ਨੂੰ ਡਰ ਹੋਏਗਾ, ਨਾ ਹੀ ਮਾਨਵ ਤਸਕਰੀ ਕਰਨ ਵਾਲਿਆਂ ਨੂੰ ਡਰ ਹੋਏਗਾ। ਕੇਵਲ ਅਖਬਾਰ ਦੇ ਅੰਦਰ ਸਨਸਨੀ ਫੈਲਾਉਣ ਲਈ ਮਾਨ ਸਾਹਿਬ ਦੇ ਮਨ 'ਚ ਜੋ ਆਂਦਾ ਉਹ ਬੋਲੀ ਜਾਂਦੇ ਨੇ। ਉਹਨਾਂ ਨੂੰ ਇਹ ਉਹਨਾਂ ਨੂੰ ਸੰਜੀਦਗੀ ਵਰਤਣੀ ਚਾਹੀਦੀ ਹੈ। ਔਰ ਅੰਮ੍ਰਿਤਸਰ ਅਗਰ ਜਹਾਜ਼ ਉਤਰ ਰਿਹਾ ਤੇ ਅੰਮ੍ਰਿਤਸਰ ਹਿੰਦੁਸਤਾਨ ਦਾ ਹਿੱਸਾ ਹੈ।